ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਾਡੀ ਅੱਜ ਦੀ ਕਹਾਣੀ ਪੱਛੋ ਦੀ ਵਾਹ ਤੇ ਕਹਾਣੀਕਾਰ ਨੇ ਜੀ ਸ਼ਿਵਚਰਨ ਗਿੱਲ। ਤੁਹਾਡੇ ਸਾਰੇ ਅੱਗੇ ਬੇਨਤੀ ਹੈ ਜੀ, ਕਹਾਣੀ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਜੀ ਤੇ ਸੁਣਨ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਇਹ ਨਹੀਂ ਮੈਂ ਕਹਿੰਦੀ ਕਿ ਹਮੇਸ਼ਾ ਚੰਗੇ ਹੀ ਵਿਚਾਰ ਰੱਖੋ, ਅਗਰ ਕੋਈ ਖਾਮੀ ਦਿਖਦੀ ਹੈ ਤੁਹਾਨੂੰ, ਤੁਸੀਂ ਉਹ ਵੀ ਲਿਖ ਕੇ ਮੈਨੂੰ ਭੇਜੋ ਤਾਂ ਜੋ ਮੈਨੂੰ ਪਤਾ ਲੱਗੇ ਕਿ ਮੈਂ ਹੋਰ ਇੰਪਰੂਵਮੈਂਟ ਕਿਵੇਂ ਕਰਾਂ। ਖੁਸ਼ੀਆ ਇਹ ਗੱਲ ਬੜੇ ਫਕਰ ਨਾਲ ਕਹਿੰਦਾ ਹੁੰਦਾ ਸੀ, ਮੈਂ ਮੁਸਲਮਾਨ ਹਾਂ, ਪੱਕਾ ਮੁਸਲਮਾਨ, ਈਮਾਨ ਵਾਲਾ ਬੰਦਾ, ਖੁਦਾ ਤੋਂ ਬਿਨਾਂ ਮੈਂ ਕਿਸੇ ਤੋਂ ਨਹੀਂ ਡਰਦਾ। ਹੱਕ ਹਲਾਲ ਦੀ ਕਮਾਈ ਕਰਦੇ ਹਾਂ, ਕੋਈ ਹਰਾਮ ਦੀ ਨਹੀਂ ਖਾਂਦੇ। ਖੁਸ਼ੀ ਮੁਹੰਮਦਾ, ਆ ਜਿਹੜਾ ਡਰਾਈ ਸਟੋਰ ਦਾ ਮਾਲ ਸਾਰਾ ਦਿਨ ਡੱਕਦਾ, ਬੱਕਰੀ ਵਾਂਗ ਮੂੰਹ ਚੱਲਦੇ ਦਾ ਚੱਲਦਾ, ਇਹ ਹਰਾਮ ਨਹੀਂ ਤਾਂ ਹੋਰ ਕੀ ਆ? ਨਾਜਰ ਸਿੰਘ ਜਾਣ ਬੁੱਝ ਕੇ ਟਕੋਰ ਕਰਦਾ। ਹਰਾਮ ਕਾਹਦਾ? ਮੈਂ ਇੱਥੇ ਬਾਰਾਂ ਘੰਟੇ ਕੰਮ ਨਹੀਂ ਕਰਦਾ? ਕੰਮ ਦੇ ਤਾਂ ਖੁਸ਼ੀਆ ਪੈਸੇ ਦਿੰਦੇ ਆ ਮਾਲਕ। ਹਰ ਥਰਸਡੇ ਪੈਕਟ ਬਿਨਾਂ ਖੋਲ੍ਹੇ ਬੈਂਕ 'ਚ ਧਰ ਆਉਣਾ। ਜਾ ਜਾ, ਚੁੱਪ ਕਰ ਜਾ, ਤੈਨੂੰ ਵੱਡੇ ਸਿੱਖ ਨੂੰ ਮੈਂ ਜਾਣਦਾ ਹਾਂ। ਕਦੇ ਇੱਕ ਪੈਨੀ ਦਾ ਤੂੰ ਮੱਥਾ ਨਹੀਂ ਟੇਕਦਾ ਗੁਰਦੁਆਰੇ, ਕੜਾਹ ਲੰਗਰ ਛਕ ਕੇ ਆ ਜਾਨਾ ਏ। ਖੁਸ਼ੀਆ ਮੋੜਵਾਂ ਵਾਰ ਕਰਕੇ ਅੱਖਾਂ 'ਚ ਹੱਸਦਾ। ਨਾਜਰ ਸਿੰਘ ਤੇ ਖੁਸ਼ੀਆ ਪੁਰਾਣੇ ਦੋਸਤ ਹਨ, ਇੱਕ ਦੂਜੇ ਦੇ ਭੇਤੀ। ਇੰਗਲੈਂਡ ਇੱਕੋ ਜਹਾਜ਼ ਵਿੱਚ ਆਏ ਸੀ। ਨਾਜਰ ਸਿੰਘ ਬਰਾਸਤਾ ਪਾਕਿਸਤਾਨ ਨਾਜਰ ਹੁਸੈਨ ਬਣ ਕੇ ਆਇਆ ਸੀ। ਇੰਗਲੈਂਡ ਆ ਕੇ ਦੁਬਾਰਾ ਕੇਸਾਧਾਰੀ ਸਿੰਘ ਸੱਜ ਗਿਆ। ਉੱਨੀ ਸੌ ਨੱਬੇ ਇਕਾਹਠ ਦੇ ਮਦਵਾੜੇ ਵਿੱਚ ਇਹਨਾਂ ਦੋਹਾਂ ਨੇ ਬੀ ਓ ਏ ਸੀ ਦੇ ਘੱਟ ਪੈਸਿਆਂ ਵਾਲੀ ਮਾੜੀ ਜਿਹੀ ਨੌਕਰੀ ਕਰ ਲਈ ਸੀ। ਸਮੇਂ ਦੇ ਨਾਲ-ਨਾਲ ਮਾੜਾ ਕੰਮ ਵੀ ਚੰਗਾ ਹੋ ਨਿਬੜਿਆ ਸੀ। ਅੱਜ ਕੱਲ੍ਹ ਦੋਹਾਂ ਨੂੰ ਟਕੇ-ਟਕੇ ਦੀਆਂ ਫੁਰਦੀਆਂ ਸੀ। ਹਰ ਕਿਸੇ ਨੂੰ ਟਿੱਚਰ ਕਰਦੇ ਸੀ। ਖੁਸ਼ੀਆ ਪੰਜ ਵੇਲੇ ਨਮਾਜ਼ ਪੜ੍ਹਦਾ ਸੀ, ਕੁਰਾਨ ਸ਼ਰੀਫ ਸਾਰਾ ਹਫੀਜ਼ ਆ। ਕੰਮ ਤੇ ਬਾਕੀ ਦੇ ਮੁਸਲਮਾਨ ਕਾਮੇ ਖੁਸ਼ੀਏ ਨੂੰ ਸਤਿਕਾਰ ਨਾਲ ਹਾਫਿਜ਼ ਜੀ ਕਹਿ ਕੇ ਬੁਲਾਉਂਦੇ ਸੀ। ਖੁਸ਼ੀਆ ਆਪਣੇ ਧਰਮ ਕਰਮ ਦੇ ਵਿੱਚ ਕਦੇ ਵੀ ਵਿੰਗ ਨਹੀਂ ਸੀ ਪਾਉਂਦਾ। ਹਰ ਸਾਲ ਮੱਕੇ ਹੱਜ ਕਰਨ ਜ਼ਰੂਰ ਜਾਂਦਾ। ਅਸਲ ਵਿੱਚ ਘਰ ਦੀ ਕੁੱਕੜੀ ਦਾਲ ਬਰਾਬਰ ਵਾਲੀ ਗੱਲ ਹੈ। ਬੀ ਓ ਸੀ ਦੀ ਨੌਕਰੀ ਦਾ ਇਹੋ ਤਾਂ ਫਾਇਦਾ, ਬਿਨਾਂ ਜੇਬ ਢਿੱਲੀ ਕੀਤਿਆਂ ਦੁਨੀਆ ਦਾ ਸੈਰ ਸਪਾਟਾ ਕਰੋ। ਖੁਸ਼ੀਏ ਦੀ ਰੀਸ ਨਾਲ ਨਾਜਰ ਸਿੰਘ ਵੀ ਇੱਕ ਵਾਰ ਹਜ਼ੂਰ ਸਾਹਿਬ ਦੀ ਯਾਤਰਾ ਕਰ ਆਇਆ ਸੀ।
ਨਾਜ਼ਰ ਕਿਸੇ ਗੱਲੋਂ ਘੱਟ ਨਹੀਂ ਸੀ ਕਹਾਉਂਦਾ। ਇੱਕ ਪੰਜ ਵੇਲੇ ਦਾ ਨਮਾਜ਼ੀ ਐ, ਦੂਜਾ ਦੋ ਵੇਲੇ ਦਾ ਨਿਤਨੇਮੀ। ਨਾਜ਼ਰ ਸਿੰਘ ਦੇ ਇੱਕ ਗੱਲ ਦੀ ਝੰਡੀ ਸੀ, ਉਹਨੇ ਆਪਣਾ ਸਾਰਾ ਪਰਿਵਾਰ ਮੰਗਵਾ ਲਿਆ ਸੀ। ਹੁਣ ਉਹ ਆਪਣੇ ਧੀਆਂ-ਪੁੱਤਾਂ ਵਿੱਚ ਪਰਿਵਾਰਕ ਜੀਵਨ ਬਤੀਤ ਕਰ ਰਿਹਾ ਸੀ। ਉਹ ਆਨੰਦ ਮਾਣ ਰਿਹਾ ਸੀ। ਖੁਸ਼ੀਆ ਊਠ ਦੀ ਪੂੰਛ ਵਰਗਾ ਕੱਲਮ-ਕੱਲਾ ਰਹਿੰਦਾ ਸੀ। ਉਹਦੀਆਂ ਦੋਨੋਂ ਪਤਨੀਆਂ ਤੇ ਬੱਚੇ ਪਾਕਿਸਤਾਨ ਵਿੱਚ ਸਨ। ਪੱਛੋਂ ਦੀ ਹਵਾ ਤੋਂ ਬਚਾ ਕੇ ਰੱਖੇ। ਉਸ ਨੇ ਹਰ ਸਾਲ ਤਿੰਨ ਹਫ਼ਤੇ ਦੀਆਂ ਛੁੱਟੀਆਂ ਪਾਕਿਸਤਾਨ ਕੱਟ ਕੇ ਆਉਂਦਾ ਸੀ। ਨਾਜ਼ਰ ਸਿੰਘ ਕਦੇ-ਕਦੇ ਖੁਸ਼ੀਏ ਨੂੰ ਸਲਾਹ ਦਿੰਦਾ, "ਓਏ, ਕਿਉਂ ਕੁੱਤੇ ਦੀ ਮੌਤ ਮਰਦਾ ਰਹਿਨਾਂ? ਸੈਂਡਵਿਚ ਖਾ-ਖਾ ਤੇਰੇ ਹੱਡ ਬੋਦੇ ਹੋ ਜਾਣੇ ਨੇ। ਦੋਹਾਂ ਭਾਬੀਆਂ ਨੂੰ ਵਾਰੀ-ਵਾਰੀ ਸੱਦ ਲਿਆ ਕਰ। ਰੋਟੀ ਤਾਂ ਚੱਜ ਦੀ ਖਾਏਂਗਾ, ਨਾਲ ਉਹ ਵੀ ਵਿਚਾਰੀਆਂ ਵਲਾਇਤ ਦਾ ਮੂੰਹ ਦੇਖ ਲੈਣਗੀਆਂ।" "ਉਹ ਤੇਰੀ ਸਿੱਖ ਮੱਤ ਤੋਂ ਮੈਂ ਬਿਨਾਂ ਹੀ ਚੰਗਾ ਭਰਾਵਾ। ਮੈਨੂੰ ਪਤਾ ਜਿਹੜੀਆਂ ਤੈਨੂੰ ਦੁੱਪੜਾਂ ਮਿਲਦੀਆਂ ਨੇ। ਤੇਰੇ ਨਾਲੋਂ ਪਹਿਲਾਂ ਤਾਂ ਪ੍ਰੀਤਮ ਕੌਰ ਝੋਲਾ ਚੁੱਕ ਕੇ ਲਾਂਡਰੀ ਨੂੰ ਤੁਰ ਪੈਂਦੀ ਆ, ਦਿੰਦੀ ਆ ਤੈਨੂੰ ਪਰੌਂਠੇ ਲਾਹ ਕੇ। ਤੁਹਾਡੇ ਵਾਂਗ ਅਸੀਂ ਜਨਾਨੀਆਂ ਦੀ ਕਮਾਈ 'ਤੇ ਨਹੀਂ ਬੈਠਦੇ। ਔਰਤ ਜਾਤ ਪਰਦੇ ਵਿੱਚ ਰਹਿਣੀ ਚਾਹੀਦੀ ਆ। ਔਰਤ ਘਰ ਦਾ ਸ਼ਿੰਗਾਰ ਹੁੰਦੀ ਐ।" ਖੁਸ਼ੀਆ ਇੱਕ ਪਾਸੇ ਮੂੰਹ ਕਰਕੇ ਹੱਸ ਪਿਆ। ਕੋਲ ਖੜ੍ਹੇ ਜਰਨੈਲ ਸਿੰਘ ਨੂੰ ਅੱਖ ਮਾਰ ਕੇ ਜੇਤੂ ਅੰਦਾਜ਼ ਵਿੱਚ ਕਹਿੰਦਾ, "ਕਿਉਂ, ਠਾਰਤਾ ਨਾ ਗਿਆਨੀ?" ਖੁਸ਼ੀਆ ਕਦੇ-ਕਦੇ ਮੂਡ ਵਿੱਚ ਆ ਕੇ ਨਾਜ਼ਰ ਨੂੰ ਗਿਆਨੀ ਜੀ ਕਹਿ ਦਿੰਦਾ ਹੁੰਦਾ ਸੀ। ਉਹ ਵੀ ਅੱਗੇ ਤੋਂ ਖੁਸ਼ੀਏ ਨੂੰ ਹਾਂਜੀ ਬਾਬਾ ਜੀ ਕਹਿ ਕੇ ਉੱਤਰ ਦਿੰਦਾ। ਨਾਜ਼ਰ ਸਿੰਘ ਐਡਾ ਕੂਲਾ ਨਹੀਂ ਸੀ ਜਿਹੜਾ ਖੁਸ਼ੀਏ ਦੀ ਸੁਣ ਕੇ ਚੁੱਪ ਕਰ ਜਾਵੇ। "ਕਿਉਂ ਬਈ ਜਰਨੈਲ?" ਨਾਜ਼ਰ ਸਿੰਘ ਖੁਸ਼ੀਏ ਦੇ ਖੜ੍ਹੇ-ਖੜ੍ਹੇ ਹੀ ਜਰਨੈਲ ਨੂੰ ਸੰਬੋਧਨ ਹੋਇਆ। "ਵੈਸੇ ਬਈ ਬੁਰਕੇ ਦੀ ਮੌਜ ਤਾਂ ਬਹੁਤ ਆ। ਬੁਰਕੇ ਵਿੱਚ ਨਿਆਣਾ ਸਿਆਣਾ ਕੋਈ ਲੁਕ ਜੇ। ਜੇ ਇਹਦੇ ਵਰਗੇ ਝੁੱਡੂ ਨੂੰ ਕੀ ਪਤਾ ਡੱਡਾਂ ਕਦੋਂ ਪਾਣੀ ਪੀਂਦੀਆਂ ਨੇ।" ਨਾਲ ਹੀ ਪੰਜ ਚਾਰ ਕਦਮਾਂ ਦੀ ਵਿੱਥ 'ਤੇ ਪੰਜਾਬੀ ਜਨਾਨੀਆਂ ਖੜ੍ਹੀਆਂ ਟਰੇਆਂ ਸਾਫ਼ ਕਰਦੀਆਂ ਇਹਨਾਂ ਦੇ ਵਚਨ ਵਿਲਾਸ ਸੁਣ ਰਹੀਆਂ ਸੀ। ਗੱਲ ਦਾ ਰੁਖ਼ ਹੋਰ ਪਾਸੇ ਹੁੰਦਾ ਵੇਖ ਸੁਰਜੀਤ ਕੌਰ ਬੋਲੀ, "ਵੇ ਕੁਛ ਤਾਂ ਸ਼ਰਮ ਕਰੋ। ਅਸੀਂ ਵੀ ਇੱਥੇ ਕੰਮ ਕਰਦੇ ਆਂ। ਤੁਸੀਂ ਵੀ ਧੀਆਂ ਭੈਣਾਂ ਵਾਲੇ ਓ।" ਖੁਸ਼ੀਏ ਨੇ ਆਪਣਾ ਦਾਅ ਮਾਰਿਆ। ਦੇਖ ਨਾਜ਼ਰ ਸਿੰਘ ਦੇ ਸਿਰ ਇੱਕ ਹੋਰ ਠਾਹ ਕਰਕੇ ਜੜ ਦਿੱਤੀ।
ਭੈਣ ਸੁਰਜੀਤ ਕੁਰੇ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਇਹ ਤਾਂ ਠੇਠਰ ਆ, ਪੱਕਾ ਠੇਠਰ। ਇੱਕ ਦਿਨ ਪ੍ਰੀਤਮ ਕੌਰ ਗੱਲ ਕਰਦੀ ਸੀ ਬਈ ਇਹ ਤਾਂ ਘਰ ਵਿੱਚ ਨੂੰਹਾਂ ਫਿਰਦੀਆਂ ਦੀ ਵੀ ਸ਼ਰਮ ਨਹੀਂ ਕਰਦਾ, ਜੋ ਮੂੰਹ ਆਉਂਦਾ ਬੋਲ ਦਿੰਦਾ ਹੈ। ਨਾਜ਼ਰ ਸਿੰਘ ਨੇ ਆਪਣੀ ਸਫਾਈ ਪੇਸ਼ ਕੀਤੀ, ਭੈਣੇ, ਇਹ ਸੁਲਾਹ ਐਨੀ ਕੀਤੀ ਬਿਨਾਂ ਲੋਟ ਨਹੀਂ ਆਉਂਦਾ। ਜੋ ਮਰਜ਼ੀ ਬਕੀ ਜਾ, ਤੇਰੀ ਭਲਾ ਮਾਨਸੀ ਦਾ ਹੁਣ ਸਭ ਨੂੰ ਪਤਾ ਲੱਗ ਗਿਆ। ਐਨਾ ਕਹਿ ਕੇ ਖੁਸ਼ੀ ਨੇ ਆਪਣਾ ਬਾਰਾ ਖਿੱਚਿਆ ਤੇ ਡਰਾਈ ਸਟੋਰ ਨੂੰ ਤੁਰ ਪਿਆ। ਦੇਵਨੇਤ ਨਾਲ ਉੱਨੀ ਸੌ ਸਤਾਹਠ ਵਿੱਚ ਖੁਸ਼ੀਏ ਦੇ ਦੋ ਸਾਲੇ ਅਫਰੀਕਾ ਤੋਂ ਉੱਠ ਕੇ ਇੰਗਲੈਂਡ ਆ ਕੇ ਵਸੇ। ਉਹ ਅਫਰੀਕਾ ਵਿੱਚ ਵੀ ਪਰਿਵਾਰ ਸਮੇਤ ਰਹਿੰਦੇ ਸਨ। ਇੱਥੇ ਆ ਕੇ ਵੀ ਛੇਤੀ ਉਹਨਾਂ ਨੇ ਬੀਵੀ ਬੱਚੇ ਮੰਗਵਾ ਲਏ। ਹੌਲੀ-ਹੌਲੀ ਉਹਨਾਂ ਨੇ ਖੁਸ਼ੀਏ ਨੂੰ ਵੀ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂ ਐਵੇਂ ਇਕੱਲਾ ਫਿਰਦਾ ਰਹਿਨਾ ਐਂ, ਆਸ਼ਾ ਨੂੰ ਮੰਗਵਾ ਲਾ। ਆਸ਼ਾ ਖੁਸ਼ੀਏ ਦੀ ਛੋਟੀ ਘਰਵਾਲੀ ਸੀ, ਅਸਲਮ ਤੇ ਲਤੀਫ ਹੋਰਾਂ ਦੀ ਭੈਣ, ਜੋ ਆਪ ਵੀ ਖੁਸ਼ੀਏ ਨੂੰ ਕਹਿ-ਕਹਿ ਕੇ ਥੱਕ ਗਈ ਸੀ ਕਿ ਉਹਨੇ ਵੀ ਇੰਗਲੈਂਡ ਜਾਣਾ। ਪਾਕਿਸਤਾਨ ਗਿਆ ਖੁਸ਼ੀਆ ਹਰ ਵਾਰ ਆਸ਼ਾ ਨੂੰ ਟਾਲ-ਮਟੋਲ ਕਰਕੇ ਛੱਡ ਆਉਂਦਾ। ਮੈਂ ਆਪ ਤਾਂ ਕਿਰਾਏ 'ਤੇ ਇੱਕ ਕਮਰੇ ਵਿੱਚ ਰਹਿਨਾਂ, ਉਹਨਾਂ ਨੂੰ ਮੰਗਵਾ ਕੇ ਮੈਂ ਕਿੱਥੇ ਰੱਖੂੰਗਾ? ਮਕਾਨ ਖਰੀਦਣ ਦੀ ਪਹੁੰਚ ਨਹੀਂ ਮੇਰੇ ਵਿੱਚ। ਅੱਛਾ, ਤੇਰੇ 'ਚ ਮਕਾਨ ਲੈਣ ਦੀ ਪਹੁੰਚ ਨਹੀਂ। ਉਹ ਤੈਨੂੰ ਦਸ ਸਾਲ ਹੋ ਗਏ ਇੱਥੇ ਆਏ ਨੂੰ, ਧੇਲਾ ਤੂੰ ਖਰਚਦਾ ਨਹੀਂ, ਫਿਰ ਤੇਰੇ ਪੈਸੇ ਜਾਂਦੇ ਕਿੱਥੇ ਨੇ? ਮੇਰੇ ਗਲ ਕਿਉਂ ਪੈ ਜਾਨਾਂ? ਆਪਣੀ ਭੈਣ ਨੂੰ ਪੁੱਛ ਲੋ। ਮੈਂ ਤਾਂ ਨਾਲੋਂ ਨਾਲ ਪਿੱਛੇ ਭੇਜੀ ਜਾਂਦਾ। ਪਹਿਲਾਂ ਤਾਂ ਆਪਣੇ ਚੱਕ ਵਿੱਚ ਮੁਰੱਬਾ ਜ਼ਮੀਨ ਦਾ ਸੌਦਾ ਕਰ ਲਿਆ ਸੀ। ਆ ਪਿਛਲੇ ਸਾਲ ਲਾਇਲਪੁਰ ਦੋ ਦੁਕਾਨਾਂ ਪਾਈਆਂ। ਕੋਠੀ ਪਾਉਣ ਦੀ ਸਲਾਹ ਨਾਲ ਲਾਇਲਪੁਰ ਪਲਾਟ ਖਰੀਦ ਲਿਆ। ਹੋਰ ਹੁਣ ਪੈਸਿਆਂ ਦਾ ਮੀਂਹ ਪੈਂਦਾ ਇੱਥੇ। ਹੁਣ ਤਾਂ ਤੇਰਾ ਪਿਛਲਾ ਫਿਕਰ ਮੁੱਕ ਚੁੱਕਿਆ। ਮਕਾਨ ਵਿੱਚ ਤੇਰੀ ਹੈਲਪ ਅਸੀਂ ਕਰਦੇ ਆਂ। ਮਕਾਨ ਲੈਣ ਦਾ ਫੈਸਲਾ ਕਰ ਲਾ। ਆਸ਼ਾ ਦਾ ਕਿਰਾਇਆ ਕੋਈ ਲੱਗਣਾ ਨਹੀਂ। ਤੇਰੀ ਬੀ ਓ ਸੀ ਜਿਉਂਦੀ ਰਹੇ। ਹੁਣ ਤੂੰ ਬੰਦਾ ਬਣ ਕੇ ਸਿੱਧੇ ਰਾਹ ਪੈ ਜਾ। ਸਾਰੀ ਉਮਰ ਟੱਬਰ ਤੋਂ ਬਾਹਰ ਰਹੇ ਕਬੀਲਦਾਰ ਬੰਦੇ ਨੂੰ ਇਹੋ ਜਿਹੀ ਗੱਲ ਪਚਦੀ ਨਹੀਂ। ਉਹ ਕਾਹਲੀ ਕਿਉਂ ਕਰਦੇ ਓ, ਇਹ ਵੀ ਹੋ ਜੂਗਾ। ਪਰ ਹੁਣ ਤਾਂ ਮਤਵਾੜੇ ਦੇ ਦਿਨ ਫੇਰ ਆ ਗਏ। ਪੰਜਾਂ ਦਿਨਾਂ ਦਾ ਕੰਮ ਰਹਿ ਗਿਆ। ਗੰਜੀ ਕੀ ਨਹਾਊਗੀ, ਕੀ ਨਿਚੋੜੂਗੀ? ਸਾਡੇ ਲੋਕ ਬਿਲਕੁਲ ਬੇਵਕੂਫ ਨੇ, ਜਿਹੜੇ ਯੂਨੀਅਨਾਂ ਦੇ ਮਗਰ ਤੁਰੇ ਫਿਰਦੇ ਨੇ। ਕਹਿੰਦੇ ਓਵਰਟਾਈਮ ਬੰਦ ਕਰੋ, ਵਰਕ ਟੂ ਰੂਲ ਜਿੰਨਾ ਚਿਰ ਤਨਖਾਹ ਦਾ ਫੈਸਲਾ ਨਹੀਂ ਹੁੰਦਾ। ਯੂਨੀਅਨ ਤੁਹਾਡੇ ਖਾਤਰ ਲੜਦੀ ਆ। ਖੁਸ਼ੀਆ, ਤੈਨੂੰ ਯੂਨੀਅਨ ਫਿਰ ਵੀ ਭੈੜੀ ਲੱਗਦੀ ਆ। ਹਾਂ, ਲੜਦੀ ਆ ਯੂਨੀਅਨ ਮੇਰੇ ਖਾਤਰ। ਆਪਣਾ ਕੀ ਰੌਲਾ ਉਹਨਾਂ ਨਾਲ? ਰੌਲਾ ਤਾਂ ਪੰਜ ਫੀਸਦੀ ਲੜਾਈ ਦਾ, ਪੰਜ ਫੀਸਦੀ। ਮਾਲਕ ਸੱਤ ਫੀਸਦੀ ਦਿੰਦੇ ਨੇ, ਯੂਨੀਅਨ ਬਾਰਾਂ ਫੀਸਦੀ 'ਤੇ ਅੜੀ ਹੋਈ ਆ। ਇਹਨਾਂ ਕੰਜਰਾਂ ਨੂੰ ਐਨੀ ਸਮਝ ਨਹੀਂ ਤਿੰਨ ਵੀਕ ਅੱਗੇ ਹੋ ਗਏ ਓਵਰਟਾਈਮ ਟੁੱਟੇ ਨੂੰ। ਜੇ ਤਿੰਨ ਚਾਰ ਵੀ ਰੇੜਕਾ ਹੋਰ ਨਾ ਮੁੱਕਿਆ, ਇਹੀ ਘਾਟਾ ਨਹੀਂ ਪੂਰਾ ਹੋਣਾ ਸਾਰਿਆਂ ਤੋਂ। ਇਹਨਾਂ ਨੂੰ ਕਿਹੜਾ ਮੱਤ ਦੇਵੇ ਕਿ ਸੱਤ ਫੀਸਦੀ ਓਵਰਟਾਈਮ ਖਿੱਚ ਦਿੰਨੇ ਆਂ, ਆਪੇ ਬਾਰਾਂ ਫੀਸਦੀ ਬਣ ਗਿਆ ਸੀ। ਅੱਛਾ ਬਾਈ ਜੀ, ਜਿੰਨਾ ਚਿਰ ਤੁਸੀਂ ਓਵਰਟਾਈਮ ਟੁੱਟਿਆ ਹੋਇਆ, ਤੁਸੀਂ ਰੋਟੀ ਇੱਧਰ ਖਾ ਜਿਆ ਕਰੋ। ਖੁਸ਼ੀਏ ਦੀ ਸਾਲੇਹਾਰ ਨੁਸਰਤ ਨੇ ਉਹਨਾਂ ਦੀਆਂ ਗੱਲਾਂ ਦੀ ਡੋਰ ਨੂੰ ਤੁਣਕਾ ਮਾਰਿਆ। ਅਸਲਮ ਤਾਂ ਹੱਸ-ਹੱਸ ਦੂਹਰਾ ਹੋ ਗਿਆ। ਅੱਛਾ ਅੱਛਾ ਭਾਈ ਜਾਨ, ਉਹ ਓਵਰਟਾਈਮ ਟੁੱਟੇ ਦਾ ਦੁੱਖ ਨਹੀਂ, ਰੋਟੀ ਦਾ ਦੁੱਖ ਹੈ। ਹੁਣ ਦੋ ਦਿਨ ਰੋਟੀ ਘਰ ਬਣਾਉਣੀ ਪੈਂਦੀ ਆ, ਪਰ ਆਸ਼ਾ ਆਈ ਤੋਂ ਤਾਂ ਸੱਤੇ ਦਿਨ ਰੋਟੀ ਘਰ ਵਿੱਚ ਪੱਕੂਗੀ। ਤਾਂ ਹੀ ਤਾਂ ਮੈਂ ਕਹਿਨਾਂ ਕਿ ਤੁਸੀਂ ਮੇਰੇ ਦੁਸ਼ਮਣ ਕਿਉਂ ਬਣਦੇ ਓ? ਖੁਸ਼ੀਏ ਨੇ ਵੀ ਗੱਲ ਨੂੰ ਮਜ਼ਾਕ ਦਾ ਰੰਗ ਦੇ ਕੇ ਟਾਲ ਦਿੱਤਾ। ਉੱਨੀ ਸੌ ਸੱਤਰ ਦੀਆਂ ਛੁੱਟੀਆਂ ਪਾਕਿਸਤਾਨ ਕੱਟਣ ਗਿਆ ਖੁਸ਼ੀਆ ਆਪਣੀ ਵੱਡੀ ਪਤਨੀ ਰਹਿਮਤ ਨੂੰ ਘਰ, ਜ਼ਮੀਨ, ਜਾਇਦਾਦ ਦੀ ਮੁਖਤਿਆਰ ਬਣਾ ਕੇ ਅਗਲੇ ਸਾਲ ਦੀ ਵਾਰੀ ਦਾ ਝਾਂਸਾ ਦੇ ਕੇ ਆਸ਼ਾ ਨੂੰ ਨਾਲ ਲੈ ਆਇਆ। ਅਸਲ ਵਿੱਚ ਆਸ਼ਾ ਦੀਆਂ ਭਰਜਾਈਆਂ ਅਫਰੀਕਾ ਤੋਂ ਪਾਕਿਸਤਾਨ ਗਈਆਂ ਸੀ। ਉਹਨਾਂ ਨੇ ਪਾਕਿਸਤਾਨ ਦੀ ਜ਼ਿੰਦਗੀ ਦੀ, ਖਾਸ ਕਰਕੇ ਪਾਕਿਸਤਾਨੀ ਔਰਤ ਦੀ ਜ਼ਿੰਦਗੀ ਦਾ ਘੋਰ ਨਰਕ ਆਪ ਹੁੰਦਾ ਦੇਖ ਲਿਆ ਸੀ। ਉਹਨਾਂ ਨੇ ਤਾਂ ਮਨ ਨੂੰ ਲਾਰਾ ਲਾ ਕੇ ਚਾਰ ਦਿਨ ਔਖਿਆਈ ਦੇ ਕੱਟ ਲਏ ਸੀ ਕਿ ਇੰਗਲੈਂਡ ਅੱਜ-ਕੱਲ੍ਹ ਵਿੱਚ ਪਹੁੰਚ ਹੀ ਜਾਣਾ ਹੈ। ਪਰ ਉਹ ਆਸ਼ਾ ਨੂੰ ਇੰਗਲੈਂਡ ਜਾਣ ਦੀ ਪੱਕੀ ਪੱਟੀ ਪੜ੍ਹਾ ਕੇ ਆਈਆਂ ਸੀ। ਖੁਸ਼ੀਏ ਨੇ ਬਥੇਰੇ ਲਾਰੇ ਲੱਪੇ ਲਾਏ, ਝਾਂਸੇ ਵੀ ਦਿੱਤੇ, ਪਰ ਆਸ਼ਾ ਦੀ ਇੱਕੋ ਅੜੀ ਸੀ ਕਿ ਇੰਗਲੈਂਡ ਜਾਣਾ ਹੈ, ਨਹੀਂ ਤਾਂ ਕੁਝ ਖਾ ਕੇ ਮਰ ਜੂੰਗੀ। ਆਸ਼ਾ ਦੀ ਜਵਾਨੀ ਤੇ ਅੜੀ ਦੇ ਅੱਗੇ ਖੁਸ਼ੀਏ ਨੇ ਹਥਿਆਰ ਸੁੱਟ ਦਿੱਤੇ। ਇੰਗਲੈਂਡ ਆ ਕੇ ਆਸ਼ਾ ਦੇ ਮਹੀਨੇ ਵੀਹ ਦਿਨ ਤਾਂ ਚੰਗੇ ਨਿਕਲੇ। ਭਰਜਾਈਆਂ ਨਾਲ ਸ਼ਾਪਿੰਗ ਦਾ ਚੱਕਰ, ਨਵੇਂ-ਨਵੇਂ ਸਜੇ-ਧਜੇ ਬਾਜ਼ਾਰ, ਗੋਰੇ ਮੁੰਡੇ ਕੁੜੀਆਂ ਦੇ ਚੋਹਲ-ਮੋਹਲ, ਪਰ ਹੌਲੀ-ਹੌਲੀ ਉਹ ਤੰਗ ਪੈਣਾ ਸ਼ੁਰੂ ਹੋ ਗਈ। ਖੁਸ਼ੀਆ ਸਵੇਰ ਦੀ ਸ਼ਿਫਟ ਛੇ ਵਜੇ ਘਰੋਂ ਨਿਕਲ ਜਾਂਦਾ ਤੇ ਸ਼ਾਮ ਨੂੰ ਸੱਤ ਵਜੇ ਘਰ ਮੁੜਦਾ। ਲੇਟ ਸ਼ਿਫਟ ਹੁੰਦੀ ਤਾਂ ਘਰੋਂ ਦਸ ਵਜੇ ਜਾਂਦਾ, ਰਾਤ ਨੂੰ ਸਾਢੇ ਦਸ ਵਜੇ ਆਉਂਦਾ। ਖੁਸ਼ੀਏ ਨੇ ਕਦੇ ਵੀ ਬਾਰਾਂ ਘੰਟੇ ਛੇ ਦਿਨਾਂ ਤੋਂ ਕੰਮ ਘੱਟ ਨਹੀਂ ਸੀ ਕੀਤਾ। ਐਦੋਂ ਘੱਟ ਕੰਮ ਕਰਨ ਨੂੰ ਉਹ ਕੰਮ ਹੀ ਨਹੀਂ ਸੀ ਗਿਣਦਾ। ਆਸ਼ਾ ਨਿੱਕੇ ਜਿਹੇ ਕਮਰੇ 'ਚ ਸਾਰਾ ਦਿਨ ਬੰਦ ਰਹਿੰਦੀ। ਘਰ ਵਿੱਚ ਕੰਮ-ਕਾਰ ਕੋਈ ਹੈ ਨਹੀਂ ਸੀ। ਹਰ ਐਤਵਾਰ ਆਸ਼ਾ ਆਪਣੀਆਂ ਭਰਜਾਈਆਂ ਕੋਲ ਚਲੀ ਜਾਂਦੀ। ਬੱਚਿਆਂ ਨਾਲ, ਭਰਾਵਾਂ ਨਾਲ ਦਿਲ ਖੁਸ਼ ਰਹਿੰਦਾ। ਬਾਕੀ ਦਿਨ ਤਾਂ ਉਹਦੀਆਂ ਭਰਜਾਈਆਂ ਵੀ ਸਮੇਂ ਸਿਰ ਕੰਮ 'ਤੇ ਜਾਂਦੀਆਂ। ਉਹਨਾਂ ਨੇ ਆਸ਼ਾ ਨੂੰ ਕੰਮ 'ਤੇ ਲੱਗਣ ਲਈ ਕਿਹਾ, ਆਸ਼ਾ, ਭਾਈ ਜਾਨ ਨੂੰ ਕਹੋ ਓਵਰਟਾਈਮ ਦਾ ਖਹਿੜਾ ਛੱਡ ਦੇਵੇ।
ਉਹਦੇ ਓਵਰ ਟਾਈਮ ਦੀ ਜਗ੍ਹਾ ਤੂੰ ਕੰਮ ਕਰ ਲਿਆ ਕਰ। ਤੇਰਾ ਟਾਈਮ ਪਾਸ ਹੋ ਜਾਇਆ ਕਰੂ, ਉਸ ਵਿਚਾਰੇ ਦੀ ਜੂਨ ਸੁਧਰ ਜੂਗੀ ਤੇ ਨਾਲੇ ਤੇਰੀ ਮੁਹਤਾਜੀ ਚੁੱਕੀ ਜਾਊ। ਆਸ਼ਾ ਨੂੰ ਭਰਜਾਈਆਂ ਦੀ ਗੱਲ ਠੀਕ ਲੱਗੀ। ਉਹਨੇ ਕੰਮ ਤੋਂ ਆਏ ਖੁਸ਼ੀਏ ਨੂੰ ਚਾਹ ਪਾਣੀ ਦੇਣ ਪਿੱਛੋਂ ਗੱਲ ਤੋਰ ਲਈ। ਕਰਮੂ ਦੇ ਅੱਬੂ, ਮੈਂ ਕੱਲੀ ਆਂ ਸਾਰਾ ਦਿਨ ਘਰ ਵਿੱਚ ਬੰਦ ਹੋਈ ਅੱਕ ਜਾਂਦੀ ਆਂ। ਆਸ਼ਾ ਦੀ ਗੱਲ ਹਜੇ ਪੂਰੀ ਨਹੀਂ ਸੀ ਹੋਈ ਕਿ ਖੁਸ਼ੀਏ ਇੰਨੇ ਵਾਰ ਖੁੰਝਣ 'ਤੇ ਝੱਟ ਤੀਰ ਚਲਾ ਦਿੱਤਾ। ਉਹ ਮੈਂ ਤਾਂ ਤੈਨੂੰ ਪਹਿਲਾਂ ਨਹੀਂ ਸੀ ਕਿਹਾ, ਇੰਗਲੈਂਡ ਤਾਂ ਜੇਲ੍ਹ ਆ ਜੇਲ੍ਹ। ਵੇਖ ਲੈ ਹੁਣ ਇੰਗਲੈਂਡ ਦਾ ਸਵਾਦ। ਉਹ ਮੇਰੀ ਗੱਲ ਤਾਂ ਪੂਰੀ ਸੁਣੀ ਨਹੀਂ ਤੁਸੀਂ, ਵਿਚਾਲੇ ਆਪਦੇ ਹੀ ਘੋੜੇ ਦੌੜਾਉਣੇ ਸ਼ੁਰੂ ਕਰ ਦਿੱਤੇ। ਮੈਂ ਕਹਿੰਨੀ ਆਂ ਵੀ ਘਰ 'ਚ ਵਿਹਲੀ ਬੈਠੀ ਮੈਂ ਕੀ ਕਰਦੀ ਆਂ, ਨੁਸਰਤ ਨਾਲ ਕੰਮ 'ਤੇ ਲੱਗ ਜਾਂਦੀ ਆਂ। ਉਹਨੇ ਮੈਨੂੰ ਦੱਸਿਆ ਕਿ ਕੰਮ ਕੋਈ ਬਹੁਤਾ ਔਖਾ ਨਹੀਂ, ਪੈਕਿੰਗ ਦਾ ਕੰਮ ਆ। ਮੇਕਅੱਪ ਦਾ ਨਿੱਕਾ ਮੋਟਾ ਸਮਾਨ ਬਣਦਾ ਉੱਥੇ, ਆਹੀ ਲਿਪਸਟਿਕ ਪਾਊਡਰ ਵਗੈਰਾ। ਅੱਛਾ, ਮੈਂ ਸਮਝ ਗਿਆ, ਤੂੰ ਨਵਾਂ ਸਬਕ ਭਰਜਾਈਆਂ ਤੋਂ ਪੜ੍ਹ ਕੇ ਆਈ ਆਂ। ਚੁੱਪ ਕਰਕੇ ਦਿਨ ਕੱਟ ਲੈ, ਰਹਿਣ ਦੇ ਕੰਮ ਦੀਆਂ ਗੱਲਾਂ ਸੁਣਨ ਨੂੰ। ਤੇਰੇ ਲਈ ਲਾਇਲਪੁਰ ਸਮੁੰਦਰੀ ਚੱਕ ਬਹੱਤਰ ਸਭ ਤੋਂ ਵਧੀਆ। ਆਪਣਾ ਸਰਦਾ ਨਰਕ ਢੋਣ ਤੋਂ ਬਿਨਾਂ ਤੁਸੀਂ ਵੀ ਚਲੋ ਨਾ ਪਾਕਿਸਤਾਨ, ਮੈਂ ਉੱਥੇ ਇਕੱਲੀ ਕੀ ਕਰੂੰਗੀ? ਤੂੰ ਉੱਥੇ ਇਕੱਲੀ ਕੀ ਕਰੇਂ? ਰਹਿਮਤ ਕੀ ਕਰਦੀ ਆ? ਆਪਣਾ ਸਾਰਾ ਖਾਨਦਾਨ ਉੱਥੇ ਆ। ਰਹਿਮਤ ਕੱਲੀ ਨਹੀਂ, ਉਹਦੇ ਚਾਰ ਬੱਚੇ ਨੇ। ਉਹ ਔਖੀ ਨਾ ਹੋ, ਸਬਰ ਕਰ, ਤੇਰਾ ਵੀ ਚਾਅ ਪੂਰਾ ਹੋ ਜਾਊਗਾ। ਪਰ ਮੈਂ ਨਹੀਂ ਪਾਕਿਸਤਾਨ ਜਾਣਾ ਜਿੰਨੀ ਦੇਰ ਤੁਸੀਂ ਨਹੀਂ ਜਾਂਦੇ। ਮੇਰੇ ਕਿਹੜਾ ਇੱਥੇ ਕਿੱਲੇ ਗੱਡੇ ਹੋਏ ਨੇ। ਪੰਜਾਂ ਛੇਆਂ ਸਾਲਾਂ ਤੱਕ ਮੈਂ ਵੀ ਆਇਆ ਲੈ। ਓਨੀ ਦੇਰ ਫਿਰ ਮੈਂ ਇੱਥੇ ਹੀ ਰਹੂੰਗੀ। ਘਰ ਖਰੀਦੋ, ਅਸਲਮ ਭਾਈ ਨੇ ਤੁਹਾਨੂੰ ਕਿਹਾ ਸੀ। ਮੈਨੂੰ ਪਤਾ ਹੈ ਜਿਹੜੀ ਪੜ੍ਹਤ ਉਹਨਾਂ ਤੋਂ ਤੂੰ ਪੜ੍ਹ ਕੇ ਆਈ ਆਂ। ਅਸਲਮ ਅਸਲਮ ਲਾਈ ਹੋਈ ਆ। ਉਹਨਾਂ ਕੰਜਰਾਂ ਨੂੰ ਤਾਂ ਕੋਈ ਸ਼ਰਮ ਹਿਆ ਹੈ ਨਹੀਂ, ਨਾ ਕੋਈ ਦੀਨ ਨਾ ਕੋਈ ਈਮਾਨ। ਸ਼ਰਾਬ ਉਹ ਪੀਂਦੇ ਨੇ, ਸੂਰ ਉਹ ਖਾਂਦੇ ਨੇ, ਹੁਣ ਉਹ ਮੁਸਲਮਾਨ ਰਹਿ ਗਏ ਕਿਤੇ? ਸਾਰੀਆਂ ਕਰਤੂਤਾਂ ਈਸਾਈਆਂ ਵਾਲੀਆਂ ਨੇ ਉਹਨਾਂ ਦੀਆਂ। ਤੂੰ ਵੀ ਛੱਡ ਦੀਨ ਈਮਾਨ, ਜਾਂ ਰਲ ਜਾ ਉਹਨਾਂ ਨਾਲ, ਖਰਚ ਮਿਹਰ ਲੈ ਕੇ ਛੁੱਟੀ ਕਰ। ਮੈਨੂੰ ਪਤਾ ਜਿਹੜੇ ਖਾਨਦਾਨ ਨੇ ਮੁਸਲਮਾਨਾਂ ਦੀ ਤੁਸੀਂ ਗੱਲ ਕਰਦੇ ਹੋ। ਸਦੀਕ ਭਾਈ ਮਿਹਰ ਮੁਹੰਮਦ ਖਾਨ ਦੀ ਕੋਠੀ ਰੋਜ਼ ਸ਼ਰਾਬ ਪੀ ਕੇ ਆਉਂਦੇ ਨੇ। ਅੱਬਾ ਜਾਨ ਵੀ ਤੁਹਾਤੋਂ ਹਰ ਸਾਲ ਵਲਾਇਤੀ ਸ਼ਰਾਬ ਮੰਗਵਾਉਂਦੇ ਰਹੇ। ਉਹਨਾਂ ਨੂੰ ਤਾਂ ਤੁਸੀਂ ਕਦੇ ਕੁਝ ਨਹੀਂ ਕਿਹਾ। ਮੇਰੇ ਭਰਾਵਾਂ ਦਾ ਬੜੀ ਛੇਤੀ ਪਤਾ ਲੱਗ ਗਿਆ ਤੁਹਾਨੂੰ। ਉਹ ਐਵੇਂ ਚਵਰ ਚਵਰ ਲਾਈ ਆ, ਜੁੱਤੀਆਂ ਨਾ ਖਾ ਲਈਂ ਮੇਰੇ ਕੋਲੋਂ। ਆਦਮੀ ਦਲੀਲ ਤੋਂ ਹਾਰ ਕੇ ਫਿਰ ਇਹੀ ਹਥਿਆਰ ਵਰਤਦਾ ਹੈ। ਆਹੀ ਕਸਰ ਰਹਿੰਦੀ ਸੀ। ਅੱਗੇ ਕੋਈ ਤੁਸੀਂ ਮੇਰੇ ਉੱਤੇ ਘੱਟ ਜ਼ੁਲਮ ਕੀਤੇ ਨੇ? ਆਸ਼ਾ ਗੋਡਿਆਂ 'ਚ ਸਿਰ ਸੁੱਟ ਕੇ ਡੁਸਕਣ ਲੱਗ ਪਈ। ਖੁਸ਼ੀਆ ਗੱਲ ਵਧਾਉਣ ਤੋਂ ਝਿਜਕਦਾ ਬਿਸਤਰੇ ਵਿੱਚ ਜਾ ਵੜਿਆ। ਮੀਆਂ ਬੀਵੀ ਵਿਚਕਾਰ ਤਣਾਅ ਦਾ ਮਾਹੌਲ ਬਣ ਗਿਆ।
ਆਸ਼ਾ ਆਪਣੀਆਂ ਭਰਜਾਈਆਂ ਕੋਲ ਇਹ ਸਾਰੀ ਗੱਲਬਾਤ ਦੱਸ ਲੈਂਦੀ। ਖੁਸ਼ੀਆ ਅੱਲਾ ਮੀਆਂ ਅੱਗੇ ਦੁਆ ਕਰਦਾ, ਜੇ ਸੁੱਖ ਸਾਂਦ ਆਸ਼ਾ ਪਾਕਿਸਤਾਨ ਮੁੜ ਜਾਵੇ ਤਾਂ ਉਹਦਾ ਈਮਾਨ ਬਚ ਜਾਵੇ। ਖੁਸ਼ੀਆ ਚਿੰਤਾ ਵਿੱਚ ਸੀ। ਅੱਗੇ ਵਾਂਗ ਕੰਮ 'ਤੇ ਆਉਂਦਾ ਜਾਂਦਾ, ਪਰ ਚੁੱਪ ਰਹਿੰਦਾ। ਆਸ਼ਾ ਨਾਲ ਕੋਈ ਗੱਲ ਨਾ ਕਰਦਾ। ਅੱਗੇ ਵਾਂਗ ਉਹਦੀਆਂ ਅੱਖਾਂ ਹਸੂ-ਹਸੂ ਨਹੀਂ ਸੀ ਕਰਦੀਆਂ। ਨਿੱਕੀ-ਨਿੱਕੀ ਗੱਲ ਉੱਤੇ ਬਰਾਂਚਾਂ ਕੰਨਾਂ ਤੱਕ ਨਾ ਪਸਰਦੀਆਂ। ਖੁਸ਼ੀਏ ਦੀ ਖੁਸ਼ੀ ਜਿਵੇਂ ਫਿਕਰਾਂ ਨੇ ਖਾ ਲਈ ਹੋਵੇ। ਆਸ਼ਾ ਦੇ ਵੱਡੇ ਭਰਾ ਲਤੀਫ਼ ਨੂੰ ਆਪਣੀ ਵਹੁਟੀ ਤੋਂ ਆਸ਼ਾ ਦੀ ਇਸ ਨਵੀਂ ਪੈਦਾ ਹੋਈ ਸਥਿਤੀ ਦੀ ਕਨਸੋਹ ਲੱਗ ਗਈ। ਉਹਨੇ ਖੁਸ਼ੀਏ ਨੂੰ ਸਮਝਾਉਣ ਦਾ ਬਹੁਤ ਯਤਨ ਕੀਤਾ। ਥੋੜ੍ਹੀ ਬਹੁਤੀ ਮਦਦ ਦਾ ਲਾਰਾ ਵੀ ਲਾਇਆ। ਲਤੀਫ਼, ਜਿਸ ਨੇ ਜ਼ਿੰਦਗੀ ਨੂੰ ਹਰ ਰੰਗ ਵਿੱਚ ਵੇਖਿਆ ਸੀ, ਘਰ ਦੀ ਤੰਗੀ ਤੋਂ ਤੰਗ ਪੈ ਕੇ ਕੀਨੀਆ ਭੱਜਿਆ ਸੀ। ਫਿਰ ਇੱਕ-ਇੱਕ ਕਰਕੇ ਸਾਰੇ ਭਰਾ ਮੰਗਵਾਏ ਸਨ। ਉਹਨੇ ਖੁਸ਼ੀਏ ਨੂੰ ਬੜੇ ਨਰਮੇ ਨਾਲ ਗਿਆਨ ਦੀ ਪੁੜੀ ਦਿੱਤੀ। ਉਹ ਕਹਿੰਦਾ, "ਖੁਸ਼ੀ ਮੁਹੰਮਦ, ਪਾਕਿਸਤਾਨ ਨਾਲ ਜਿੰਨਾ ਤੈਨੂੰ ਮੋਹ ਹੈ, ਅਸੀਂ ਵੀ ਆਪਣੇ ਧਰਮ ਤੇ ਪਾਕਿਸਤਾਨ ਨੂੰ ਓਨਾ ਹੀ ਪਿਆਰ ਕਰਦੇ ਆਂ। ਮੁਲਕ ਕਿਸੇ ਤਣ-ਪੱਤਣ ਲੱਗਦਾ ਦਿਸਦਾ ਨਹੀਂ। ਕਿੰਨਾ ਵੀ ਪੈਸਾ ਇਨਸਾਨ ਕੋਲ ਹੋਵੇ, ਪਾਕਿਸਤਾਨ ਵਿੱਚ ਜ਼ਿੰਦਗੀ ਦਾ ਕੋਈ ਹੱਜ ਨਹੀਂ। ਵੱਡੇ-ਵੱਡੇ ਜਗੀਰਦਾਰ, ਨਵਾਬ, ਫੌਜੀ ਅਫ਼ਸਰ ਲੋਕਾਂ ਨੂੰ ਸਾਹ ਕਿਹੜਾ ਲੈਣ ਦਿੰਦੇ ਨੇ? ਮੈਂ ਤਾਂ ਤੈਨੂੰ ਕਹਿਨਾਂ ਕਿ ਰਹਿਮਤ ਭੈਣ ਤੇ ਬੱਚਿਆਂ ਨੂੰ ਵੀ ਇੱਥੇ ਮੰਗਵਾ ਲਾ। ਮਕਾਨ ਲੈਣ ਵਿੱਚ ਅਸੀਂ ਤੇਰੀ ਮਦਦ ਕਰਾਂਗੇ। ਬੱਚੇ ਇੱਥੇ ਪੜ੍ਹਨਗੇ। ਪਾਕਿਸਤਾਨ ਤੋਂ ਨਵਾਬਜ਼ਾਦੇ ਇੱਥੇ ਪੜ੍ਹਨ ਆਉਂਦੇ ਨੇ। ਆਪਾਂ ਬੱਚੇ ਮੁਫ਼ਤ ਪੜ੍ਹਾ ਸਕਦੇ ਆਂ। ਕਿਉਂ ਨਾ ਫ਼ਾਇਦਾ ਉਠਾਈਏ? ਅੱਲਾ ਮੀਆਂ ਦੀ ਮਿਹਰ ਆ, ਤੇਰੀ ਨੌਕਰੀ ਚੰਗੀ ਆ। ਕਲੇਸ਼ ਕਿਹੜੀ ਗੱਲ ਦਾ? ਭੈਣ ਰਹਿਮਤ ਬੱਚਿਆਂ ਦੀ ਲੁੱਕ ਆਫਟਰ ਕਰੇਗੀ, ਆਸ਼ਾ ਆਪਣੀਆਂ ਭਰਜਾਈਆਂ ਨਾਲ ਕੰਮ ਕਰੂਗੀ। ਤੇਰੇ ਉੱਪਰ ਬੋਝ ਤਾਂ ਕੋਈ ਨਹੀਂ।" ਖੁਸ਼ੀਏ ਦੀ ਇੱਕੋ ਗੱਲ ਸੀ, ਸਹੇ ਦੀਆਂ ਤਿੰਨੇ ਟੰਗਾਂ ਨੇ, ਚੌਥੀ ਨਹੀਂ। ਖੁਸ਼ੀਏ ਦੀ ਅੜੀ ਵੇਖ ਕੇ ਉਹਨਾਂ ਨੇ ਇਸ ਦਾ ਇਲਾਜ ਸੋਚ ਲਿਆ। ਉਹਨਾਂ ਨੇ ਰਲ ਕੇ ਸਲਾਹ ਕੀਤੀ ਤੇ ਆਸ਼ਾ ਨੂੰ ਕਿਹਾ, "ਤੂੰ ਪਾਕਿਸਤਾਨ ਨਹੀਂ ਮੁੜਨਾ। ਜੇ ਸਾਡੇ ਵੱਲ ਰਹੇਂਗੀ ਤਾਂ ਕੋਈ ਨਾ ਕੋਈ ਕੰਮ ਮਿਲ ਜੂਗਾ। ਘਬਰਾਉਣ ਦੀ ਕੋਈ ਗੱਲ ਨਹੀਂ। ਥੋੜ੍ਹਾ ਸਬਰ ਕਰ। ਦੇਖੀਂ ਤਾਂ ਸਹੀ, ਲੋਕ ਲੱਜ ਹਿਆ ਦਾ ਮਾਰਿਆ ਕਿਵੇਂ ਆਪੇ ਰੰਭਦਾ ਆਊਗਾ।" ਪਾਣੀ ਖੁਸ਼ੀਏ ਦੇ ਸਿਰ ਤੋਂ ਦੀ ਲੰਘ ਗਿਆ। ਆਸ਼ਾ ਇੱਕ ਫੈਕਟਰੀ ਵਿੱਚ ਕੰਮ ਕਰਨ ਲੱਗ ਪਈ। ਨਾਜ਼ਰ ਸਿੰਘ ਦੀ ਵੱਡੀ ਨੂੰਹ ਸੁਰਿੰਦਰ ਵੀ ਉੱਥੇ ਹੀ ਕੰਮ ਕਰਦੀ ਸੀ। ਸਬੱਬੀਂ ਮਸ਼ੀਨ 'ਤੇ ਇਕੱਠੀਆਂ ਹੋ ਗਈਆਂ। ਜਾਣ ਪਹਿਚਾਣ ਦੀਆਂ ਗੱਲਾਂ ਹੁੰਦੀਆਂ ਰਹੀਆਂ। "ਕਿੱਥੇ ਰਹਿੰਦੇ ਓ?"
ਤੁਹਾਡੇ ਹਸਬੈਂਡ ਕਿੱਥੇ ਕੰਮ ਕਰਦੇ ਨੇ? ਪਿੱਛੋਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ? ਮਸ਼ੀਨਾਂ ਦੇ ਖੜਕੇ ਵਿੱਚ ਸਧਾਰਨ ਸਵਾਲ ਜਵਾਬ ਚੱਲਦੇ ਰਹੇ। ਆਸ਼ਾ ਦੇ ਦੱਸਣ 'ਤੇ ਸੁਰਿੰਦਰ ਚੌਂਕ ਪਈ। ਖੁਸ਼ੀ ਮੁਹੰਮਦ, ਲਾਇਲਪੁਰ ਵਾਲੇ? ਉਹ ਤਾਂ ਸਾਡੇ ਅੰਕਲ ਨੇ। ਸਾਡੇ ਡੈਡੀ ਦੇ ਬਹੁਤ ਪੁਰਾਣੇ ਦੋਸਤ ਨੇ। ਸਾਡੇ ਘਰ ਤਾਂ ਪਿਛਲੇ ਵੀਕ ਆਏ ਸੀ। ਪਰ ਉਹਨਾਂ ਨੇ ਤੁਹਾਡਾ ਕੋਈ ਜ਼ਿਕਰ ਨਹੀਂ ਕੀਤਾ। ਘਰ ਆ ਕੇ ਸੁਰਿੰਦਰ ਆਪਣੇ ਸਹੁਰਾ ਨਾਜ਼ਰ ਸਿੰਘ ਨੂੰ ਹੈਰਾਨੀ ਨਾਲ ਦੱਸਿਆ। ਅੱਛਾ, ਬੇਗਮ ਕੰਮ 'ਤੇ ਲੱਗ ਗਈ ਫਿਰ? ਹਾਂਜੀ, ਉਹਨੂੰ ਆਈ ਨੂੰ ਤਾਂ ਪੰਜ ਛੇ ਮਹੀਨੇ ਹੋ ਗਏ ਜੀ। ਹੌਲੀ-ਹੌਲੀ ਪਰਦਾ ਲਹਿ ਹੀ ਗਿਆ। ਨਾਜ਼ਰ ਸਿੰਘ ਨੇ ਸੁਭਾਵਿਕ ਸੁਰਿੰਦਰ ਦੀ ਗੱਲ ਦਾ ਹੁੰਗਾਰਾ ਭਰਿਆ। ਉਹਦੇ ਮਨ ਵਿੱਚ ਖੁਸ਼ੀਆ, ਪੁਰਾਣਾ ਖੁਸ਼ੀਆ, ਕੱਟੜ ਮੁਸਲਮਾਨ ਖੁਸ਼ੀਆ ਰਹਿ-ਰਹਿ ਕੇ ਯਾਦ ਆ ਰਿਹਾ ਸੀ। ਅਗਲਾ ਵੀਕ ਨਾਜ਼ਰ ਸਿੰਘ ਹੋਰਾਂ ਦੀ ਲੇਟ ਸ਼ਿਫਟ ਸੀ। ਲੇਟ ਸ਼ਿਫਟ ਵਿੱਚ ਨਾਜ਼ਰ, ਖੁਸ਼ੀਆ, ਦਰਸ਼ਨ, ਗੁਰਦਾਸ, ਇੱਕ ਦੋ ਹੋਰ ਪੁਰਾਣੇ ਬੰਦੇ ਕਰਤਾਰ ਸਿੰਘ ਦੀ ਵੈਨ ਵਿੱਚ ਆਉਂਦੇ। ਦਸ ਵਜੇ ਕਲੌਕ ਆਊਟ ਕਰਕੇ ਸਾਢੇ ਦਸ ਤੋਂ ਪਹਿਲਾਂ ਰਾਹ ਵਿੱਚ ਵੈਨ ਖੜ੍ਹੀ ਕਰਕੇ ਜੋਲੀ ਵੈਗਨਰ ਪੱਬ ਨੂੰ ਬੀਅਰ ਦੇ ਗਲਾਸ ਲਈ ਬਕਲਾਇਆਂ ਵਾਂਗੂੰ ਭੱਜਦੇ। ਉਤਰੋ ਬਈ ਉਤਰੋ ਛੇਤੀ, ਦਸ ਮਿੰਟ ਰਹਿ ਗਏ, ਜਿਹਨੇ ਗਲਾਸ ਮਾਰਨਾ ਅਖੀਰਲੀ ਘੰਟੀ ਵੱਜਣ ਵਾਲੀ ਆ। ਭਾਈਆ ਕਰਤਾਰ ਸਿੰਘ ਕਾਹਲੀ-ਕਾਹਲੀ ਹੁਕਮ ਚਾੜ੍ਹ ਕੇ ਪੱਬ ਵਿੱਚ ਸਾਰਿਆਂ ਤੋਂ ਪਹਿਲਾਂ ਕਾਊਂਟਰ 'ਤੇ ਜਾ ਖੜ੍ਹਦਾ। ਨਾਜ਼ਰ ਸਿੰਘ ਦੇ ਮਨ ਵਿੱਚ ਖੁਸ਼ੀਏ ਨਾਲ ਛੇੜਖਾਨੀ ਕਰਨ ਦੀ ਆਈ। "ਓ ਆਜਾ ਖੁਸ਼ੀ ਮੁਹੰਮਦ, ਤੂੰ ਵੀ ਪੀ ਲਾ ਗਲਾਸ, ਕਿਉਂ ਐਵੇਂ ਮਰੂ-ਮਰੂ ਕਰਦਾ ਰਹਿਨਾਂ? ਹੁਣ ਤਾਂ ਸੁੱਖ ਨਾਲ ਬੇਗਮ ਵੀ ਕੰਮ 'ਤੇ ਲੱਗ ਗਈ।" ਨਾਜ਼ਰ ਸਿੰਘ ਦੀ ਗੱਲ ਸੁਣ ਕੇ ਖੁਸ਼ੀਆ ਚੌਂਕ ਗਿਆ। ਉਸ ਨੇ ਅੱਖਾਂ ਆਸਮਾਨ ਵੱਲ ਚੁੱਕ ਲਈਆਂ, ਪਰ ਕਾਲਾ ਦਿਓ ਵਰਗਾ ਆਸਮਾਨ ਉਹਦੇ ਵੱਲ ਝਾਕ ਰਿਹਾ ਸੀ। ਦ੍ਰੋਪਦੀ ਦੇ ਚੀਰ ਹਰਨ ਤੋਂ ਖੁਸ਼ੀਏ ਦੀ ਦਸ਼ਾ ਘੱਟ ਨਹੀਂ ਸੀ। ਉਹਨੇ ਸੰਭਲ ਕੇ ਨਾਜ਼ਰ ਸਿੰਘ ਦੇ ਮੋਢੇ 'ਤੇ ਹੱਥ ਰੱਖਿਆ। "ਗੱਲ ਸੁਣਨੀ ਆ ਫਿਰ?" "ਇੱਕ ਮਿੰਟ, ਮੈਂ ਭੱਜ ਕੇ ਗਲਾਸ ਫੜ ਲਿਆਵਾਂ।" "ਓ ਮਾਰ ਗੋਲੀ ਗਲਾਸ ਨੂੰ। ਮੇਰਾ ਦੁੱਖ ਨਾਜ਼ਰ ਸਿਆਂ ਤੂੰ ਨਹੀਂ ਸੁਣੇਗਾ ਤਾਂ ਹੋਰ ਕੌਣ ਸੁਣੂਗਾ?" ਨਾਜ਼ਰ ਸਿੰਘ ਵਾਪਸ ਵੈਨ ਵਿੱਚ ਉਹਦੇ ਨਾਲ ਲੱਗ ਕੇ ਬੈਠ ਗਿਆ। ਖੁਸ਼ੀ ਮੁਹੰਮਦ ਨੇ ਭਰੇ ਮਨ ਨਾਲ ਗੱਲ ਤੋਰੀ। "ਸੁਣਦਾ ਏਂ, ਜਿਹੜੀ ਗੱਲੋਂ ਮੈਂ ਡਰਦਾ ਸੀ, ਜ਼ਨਾਨੀਆਂ ਇੰਗਲੈਂਡ ਵਿੱਚ ਨਹੀਂ ਸੀ ਲਿਆਉਂਦਾ, ਉਹੀ ਗੱਲ ਹੋ ਗਈ। ਸਿਆਣੇ ਕਹਿੰਦੇ ਹੁੰਦੇ ਆ, ਪੱਕੀ ਫਸਲ ਨੂੰ ਵੀ ਪੱਛੋਂ ਦਾ ਬੁੱਲਾ ਮਾਰ ਜਾਂਦਾ। ਬੱਸ ਸਾਡੇ ਤਾਂ ਨਾਜ਼ਰ ਸਿੰਘ ਪੱਛੋਂ ਦੀ ਵਾਹ ਹੀ ਵਗ ਗਈ।"
ਪੱਛੋਂ ਦੀ ਵਾਅਦਾ ਮਾਰਿਆ ਖੁਸ਼ੀਆ ਨਾਜਰ ਸਿੰਘ ਦੇ ਨਾਲ ਲੱਗ ਕੇ ਕੁੰਗੜਿਆ ਬੈਠਿਆ ਸੀ। ਨਾਜਰ ਸਿੰਘ ਨੇ ਖੁਸ਼ੀਏ ਨੂੰ ਦਿਲਾਸੇ ਵਜੋਂ ਕਿਹਾ, "ਚਿੰਤਾ ਨਾ ਕਰ ਖੁਸ਼ੀ ਮੁਹੰਮਦ, ਹਵਾਵਾਂ ਦੇ ਰੁੱਖ ਬਦਲਦੇ ਰਹਿੰਦੇ ਨੇ, ਹਮੇਸ਼ਾ ਪੱਛੋਂ ਨਹੀਂ ਵਗਦੀ।" ਇਹਨਾਂ ਦੇ ਗੱਲਾਂ ਕਰਦੇ-ਕਰਦੇ ਮੀਂਹ ਦੇ ਛੜਾਕੇ ਵਾਂਗ ਸਾਰੇ ਵੈਨ ਵਿੱਚ ਆ ਧਮਕੇ ਸੀ। ਦੋਸਤੋ, ਇਹ ਸੀ ਕਹਾਣੀ ਅੱਜ ਦੀ ਤੇ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਵਧੀਆ ਲੱਗੀ ਹੋਵੇਗੀ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।